ਸਾਨੂੰ ਕਈ ਦਿਨਾਂ ਤੋਂ ਖਬਰ ਆਈ ਸੀ ਜੀ ਇਹਨਾਂ ਦੀ ਵੀ ਇਹ ਘਰੇ ਇਹਨਾਂ ਨੇ ਮਹਾਰਾਜ ਪ੍ਰਕਾਸ਼ ਕੀਤਾ ਹੋਇਆ ਤੇ 6-6 ਮਹੀਨੇ ਮਹਾਰਾਜ ਪ੍ਰਕਾਸ਼ ਰਹਿੰਦੇ ਨੇ, 6-6 ਮਹੀਨੇ ਮਹਾਰਾਜ ਸੁੱਖ ਆਸਣ ਨਹੀਂ ਹੁੰਦਾ ਹੈਗਾ। ਜੇ ਸੁੱਖ ਆਸਣ ਹੋ ਜੇ ਤਾਂ ਪ੍ਰਕਾਸ਼ ਨਹੀਂ ਹੁੰਦਾ, ਤੇ ਨਾ ਇਹਨਾਂ ਕੋਲੇ ਸੁੱਖ ਆਸਣ ਵਾਸਤੇ ਕੋਈ ਪੀੜਾ ਸਾਹਿਬ ਆ, ਤੇ ਇਹਨਾਂ ਦੇ ਕਿਰਾਏ ਦੇ ਉੱਤੇ ਪ੍ਰਵਾਸੀ ਰਹਿੰਦੇ ਨੇ, ਜਿਹੜਾ ਬੀੜੀ ਤਮਾਕੂ ਸ਼ਰਾਬ ਸਾਰਾ ਕੁਝ ਚੱਲ ਰਿਹਾ ਜੀ। ਇਹ ਮਾਤਾ ਦਾ ਬੇਟਾ ਵੀ ਹੈ ਇੱਕ, ਉਹ ਵੀ ਮਤਲਬ ਨਸ਼ੇ ਦਾ ਵੀ ਕਾਰੋਬਾਰ ਕਰਦਾ ਉਹ ਮਾੜਾ ਮੋਟਾ, ਮਹਾਰਾਜ ਦੀ ਆੜ ਦੇ ਨਾਲ ਮਤਲਬ ਇਹ ਸਾਰਾ ਕੁਝ ਹੋ ਰਿਹਾ ਜੀ। ਇਸ ਕਰਕੇ ਅਸੀਂ ਉੱਥੋਂ ਮਹਾਰਾਜ ਸਰੂਪ ਲੈਣ ਵਾਸਤੇ ਪਰਸੋਂ SGPC ਵਾਲੇ ਨਾਲ ਸ਼ਨੀਵਾਰ ਨੂੰ ਗਏ ਤੇ ਉਹ ਸਾਡੇ ਮਤਲਬ ਪਿੱਛੇ ਪੈ ਗਈ ਮਾਤਾ, ਤੇਲ ਡੋਲਣ ਲੱਗ ਗਈ ਉੱਤੇ ਵੀ ਮੈਂ ਮਰ ਜਾਣਾਗਾ, ਤੁਸੀਂ ਇਹ ਮਹਾਰਾਜ ਲੈ ਗਏ ਘਰੋਂ। ਤੇ ਉਹ ਸਾਡਾ ਮਸਲਾ 2-3 ਦਿਨਾਂ ਤੋਂ ਇਹ ਉਲਝ ਰਿਹਾ ਸੀ। ਅੱਜ ਮਹਾਰਾਜ ਦੀ ਕਿਰਪਾ ਨਾਲ ਇਹ ਫਤਿਹ ਹੋ ਗਿਆ। ਅੱਜ ਉੱਥੋਂ ਮਹਾਰਾਜ ਸਰੂਪ ਲਿਆਂਦਾ, SGPC ਵਾਲਿਆਂ ਦੀ ਹਾਜ਼ਰੀ 'ਚ, ਪੁਲਿਸ ਦੀ ਹਾਜ਼ਰੀ 'ਚ ਇਹ ਕਾਰਜ ਫਤਿਹ ਹੋਇਆ ਜੀ।
ਇਹ ਕੀ ਕਾਰਨ ਕੀ ਕਰਦੇ ਸੀਗੇ? ਇਹ ਸਾਥ ਸੰਤੋਖ ਜਿਹੜਾ ਉਹ ਚੰਗੀ ਤਰੀਕੇ ਨਾਲ ਵੀ ਕਰ ਰਹੇ ਸੀਗੇ ਜਿਹੜਾ?
ਮਹਾਰਾਜ ਅਸੀਂ ਨਾ ਗੁਟਕਾ ਸਾਹਿਬ ਤੋਂ ਬਹੁਤ ਜ਼ਿਆਦਾ ਮਿੱਟੀ ਲਾਹੀ ਆ। ਮਹਾਰਾਜ ਸਰੂਪ ਦਾ ਤਾਂ ਖੈਰ ਰਮਾਲਾ ਸਾਫ਼ ਸੀ, ਮੈਂ ਉਹੀ ਕਹਾਂ ਵੀ ਮਹਾਰਾਜ ਸਰੂਪ ਦਾ ਰਮਾਲਾ ਨਹੀਂ ਸੀ ਸਾਫ਼, ਪਰ ਲੇਕਿਨ 6-6 ਮਹੀਨੇ ਜਿਹੜੇ ਅੰਗ ਤੇ ਨਾ ਉਹ ਅੰਗਾਂ ਦੇ ਉੱਤੇ ਜ਼ਰੂਰ ਕਰਦਾ ਸੀ ਵੀ 6-6 ਮਹੀਨੇ ਪ੍ਰਕਾਸ਼ ਨਹੀਂ ਕਰਦੇ, ਤੇ ਜੇ ਪ੍ਰਕਾਸ਼ ਹੋ ਜਾਂਦਾ ਸੀ ਉਹ ਇੱਕ ਵਾਰ ਤਾਂ 6-6 ਮਹੀਨੇ ਸੁੱਖ ਆਸਣ ਨਹੀਂ ਹੁੰਦਾ ਸੀ। ਤੇ ਕਈ ਵਾਰ ਤਾਂ 2-2 3-3 ਮਹੀਨੇ ਇਹਦਾ ਕਮਰੇ ਦਾ ਮਤਲਬ ਗੇਟ ਵੀ ਨਹੀਂ ਖੋਲਦੇ ਤੇ ਤਾਲਾ ਲਾ ਕੇ ਰੱਖਦੇ ਤੇ ਕੋਈ ਗੱਲ ਅੰਦਰ ਕੋਈ ਪੱਖਾ ਨਹੀਂ, ਕੋਈ ਕਿਸੇ ਤਰ੍ਹਾਂ ਦੀ ਏਸੀ ਨਹੀਂ। ਇਹਨਾਂ ਸਾਰਿਆਂ ਦੇ ਆਪਦੇ ਕਮਰਿਆਂ 'ਚ ਏਸੀ ਵੀ ਲੱਗੇ ਹੋਏ ਤੇ ਸਾਰਾ ਕੁਝ ਸੀ, ਲੇਕਿਨ ਮਹਾਰਾਜ ਦੇ ਕਮਰੇ 'ਚ ਇਹਨਾਂ ਤੋਂ ਪੱਖਾ ਵੀ ਨਹੀਂ ਸਰਿਆ ਜੀ।
ਫਿਰ ਇਹ ਕੀ ਕੁਝ ਕਾਰਵਾਈ ਦੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਪੁਲਿਸ ਨੇ ਪੂਰਾ ਸਾਥ ਦਿੱਤਾ ਜੀ, SGPC ਨੇ ਫੁੱਲ ਸਾਥ ਦਿੱਤਾ ਜੀ।
SGPC
ਇਹਨਾਂ ਦੀ SGPC ਵਾਲਿਆਂ ਨੂੰ ਬੇਨਤੀ ਕਰਕੇ ਤੇ ਪੁਲਿਸ ਦੀ ਹੈਲਪ ਦੇ ਨਾਲ ਸਾਰਾ ਇਹ ਕਾਰਜ ਹੋਇਆ।
The Olympics are over, but if you want to
SSO ਸਾਹਿਬ ਨੇ ਬਹੁਤ ਸਾਡਾ ਸਾਥ ਦਿੱਤਾ ਜੀ।
ਕਿਸ ਤਰੀਕੇ ਦੀ ਮੰਗ ਰੱਖਦੇ ਹੋ, ਕਿਉਂਕਿ ਇਹ ਅਕਸਰ ਅਜਿਹੇ ਬੁਰੇ ਮਾਮਲੇ ਆਉਂਦੇ ਨੇ ਸਾਹਮਣੇ, ਤੇ
compete, I've got a competition for you and you can also win over
ਹਾਂਜੀ,
ਕਿਸ ਤਰੀਕੇ ਨਾਲ ਵੇਖਦੇ ਹੋ ਕਿ ਇਸ ਦਾ ਕਿਸ ਤਰੀਕੇ ਦੇ ਨਾਲ ਧਿਆਨ ਰੱਖਣਾ ਚਾਹੀਦਾ? ਕਾਰਵਾਈ ਕੀਤੀ ਹੈ
ਸਾਰੇ ਪਿੰਡਾਂ 'ਚੋਂ ਸ਼ਹਿਰਾਂ 'ਚੋਂ ਬੇਨਤੀ ਹੈ ਵੀ ਸਾਰੇ
ਦਿੱਤਾ ਜੀ।
SGPC?
ਆਪਦੇ ਆਪਦੇ ਪਿੰਡਾਂ ਸ਼ਹਿਰਾਂ 'ਚ ਗੌਰ ਰੱਖੋ, ਜਿੱਥੇ ਕਿਤੇ ਵੀ ਨਿਰਾਦਰ ਹੋ ਰਿਹਾ ਰੋਕੋ।
ਐਸਜੀਪੀਸੀ ਨੇ ਫੁੱਲ ਸਾਥ ਦਿੱਤਾ ਜੀ। ਇਹਨਾਂ ਦੀ ਐਸਜੀਪੀਸੀ ਵਾਲਿਆਂ ਨੂੰ ਬੇਨਤੀ ਕਰਕੇ ਤੇ ਪੁਲਿਸ ਦੀ ਹੈਲਪ ਦੇ ਨਾਲ ਸਾਰਾ ਇਹ ਕਾਰਜ ਹੋਇਆ।
ਅਗਰ ਤੁਸੀਂ ਨਹੀਂ ਰੋਕ ਸਕਦੇ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰੋ।
ਐਸਐਸਓ ਸਾਹਿਬ ਨੇ ਬਹੁਤ ਸਾਡਾ
The Olympics are over, but
ਸਾਡਾ ਕੰਟੈਕਟ ਨੰਬਰ
ਸਾਥ ਦਿੱਤਾ ਜੀ।
if you want to
ਹੈਗਾ ਜੀ
ਕਿਸ ਤਰੀਕੇ ਦੀ ਮੰਗ ਰੱਖਦੇ ਹੋ, ਕਿਉਂਕਿ ਇਹ
compete, I've got a competition for you, and you can
9653500602।
ਅਕਸਰ
ਫੁੱਲ ਸਹਿਯੋਗ
also win over.
ਅਜਿਹੇ ਬੁਰੇ ਮਾਮਲੇ ਆਉਂਦੇ ਨੇ ਸਾਹਮਣੇ, ਤੇ ਕਿਸ ਤਰੀਕੇ ਨਾਲ ਵੇਖਦੇ ਹੋ ਕਿ ਇਸ ਦਾ ਕਿਸ ਤਰੀਕੇ ਦੇ ਨਾਲ ਧਿਆਨ ਰੱਖਣਾ ਚਾਹੀਦਾ?
ਦਵਾਂਗੇ ਜੀ ਅਸੀਂ ਵੀ, ਮਤਲਬ ਗੱਲ ਮਹਾਰਾਜ ਦੇ ਸਤਿਕਾਰ ਦੀ ਹੈ ਜੀ, ਹੋਰ ਕੁਝ ਨਹੀਂ।
ਸਾਰੇ
ਸਾਨੂੰ ਕਈ ਦਿਨਾਂ ਤੋਂ
ਕਾਰਵਾਈ ਕੀਤੀ ਹੈ
ਪਿੰਡਾਂ 'ਚੋਂ, ਸ਼ਹਿਰਾਂ 'ਚੋਂ ਬੇਨਤੀ ਹੈ ਵੀ ਸਾਰੇ ਆਪਣੇ ਆਪਣੇ ਪਿੰਡਾਂ ਸ਼ਹਿਰਾਂ 'ਚ ਗੌਰ ਰੱਖੋ, ਜਿੱਥੇ ਕਿਤੇ ਵੀ ਨਿਰਾਦਰ ਹੋ ਰਿਹਾ ਰੋਕੋ।
ਖਬਰ ਆਈ ਸੀ ਜੀ ਇਹਨਾਂ ਦੀ ਵੀ ਇਹ ਘਰੇ ਇਹਨਾਂ ਨੇ ਮਹਾਰਾਜ ਪ੍ਰਕਾਸ਼ ਕੀਤਾ ਹੋਇਆ ਤੇ 6-6 ਮਹੀਨੇ ਮਹਾਰਾਜ ਪ੍ਰਕਾਸ਼ ਰਹਿੰਦੇ ਨੇ, 6-6 ਮਹੀਨੇ ਮਹਾਰਾਜ ਸੁੱਖ ਆਸਣ ਨਹੀਂ ਹੁੰਦਾ ਹੈਗਾ।
ਅਗਰ ਤੁਸੀਂ ਨਹੀਂ ਰੋਕ ਸਕਦੇ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰੋ।
ਜੇ ਸੁੱਖ ਆਸਣ ਹੋ ਜੇ ਤਾਂ ਪ੍ਰਕਾਸ਼ ਨਹੀਂ ਹੁੰਦਾ, ਤੇ
Olympics are over.
ਸਾਡਾ ਕੰਟੈਕਟ ਨੰਬਰ ਹੈਗਾ।
ਨਾ ਇਹਨਾਂ ਕੋਲੇ ਸੁੱਖ ਆਸਣ ਵਾਸਤੇ ਕੋਈ ਪੀੜਾ ਸਾਹਿਬ ਆ, ਤੇ ਇਹਨਾਂ ਦੇ ਕਿਰਾਏ ਦੇ ਉੱਤੇ ਪ੍ਰਵਾਸੀ ਰਹਿੰਦੇ ਨੇ, ਜਿਹੜਾ ਬੀੜੀ ਤਮਾਕੂ ਸ਼ਰਾਬ ਸਾਰਾ ਕੁਝ ਚੱਲ ਰਿਹਾ ਜੀ। ਇਹ ਮਾਤਾ ਦਾ ਬੇਟਾ ਵੀ ਹੈ ਇੱਕ, ਉਹ ਵੀ ਮਤਲਬ ਨਸ਼ੇ ਦਾ ਵੀ ਕਾਰੋਬਾਰ ਕਰਦਾ ਉਹ ਮਾੜਾ ਮੋਟਾ, ਮਹਾਰਾਜ ਦੀ ਆੜ ਦੇ ਨਾਲ ਮਤਲਬ ਇਹ ਸਾਰਾ ਕੁਝ ਹੋ ਰਿਹਾ ਜੀ। ਇਸ ਕਰਕੇ ਅਸੀਂ ਉੱਥੋਂ ਮਹਾਰਾਜ ਸਰੂਪ ਲੈਣ ਵਾਸਤੇ ਪਰਸੋਂ SGPC ਵਾਲੇ ਨਾਲ ਸ਼ਨੀਵਾਰ ਨੂੰ ਗਏ ਤੇ ਉਹ ਸਾਡੇ ਮਤਲਬ ਪਿੱਛੇ ਪੈ ਗਈ ਮਾਤਾ, ਤੇਲ ਡੋਲਣ ਲੱਗ ਗਈ ਉੱਤੇ ਵੀ ਮੈਂ ਮਰ ਜਾਣਾਗਾ, ਤੁਸੀਂ ਇਹ ਮਹਾਰਾਜ ਲੈ ਗਏ ਘਰੋਂ। ਤੇ ਉਹ ਸਾਡਾ ਮਸਲਾ 2-3 ਦਿਨਾਂ ਤੋਂ ਇਹ ਉਲਝ ਰਿਹਾ ਸੀ। ਅੱਜ ਮਹਾਰਾਜ ਦੀ ਕਿਰਪਾ ਨਾਲ ਇਹ ਫਤਿਹ ਹੋ ਗਿਆ। ਅੱਜ ਉੱਥੋਂ ਮਹਾਰਾਜ ਸਰੂਪ ਲਿਆਂਦਾ, SGPC ਵਾਲਿਆਂ ਦੀ ਹਾਜ਼ਰੀ 'ਚ, ਪੁਲਿਸ ਦੀ ਹਾਜ਼ਰੀ 'ਚ ਇਹ ਕਾਰਜ ਫਤਿਹ ਹੋਇਆ ਜੀ।
ਇਹ ਕੀ ਕਾਰਨ ਕੀ ਕਰਦੇ ਸੀਗੇ? ਇਹ ਸਾਥ ਸੰਤੋਖ ਜਿਹੜਾ ਉਹ ਚੰਗੀ ਤਰੀਕੇ ਨਾਲ ਵੀ ਕਰ ਰਹੇ ਸੀਗੇ ਜਿਹੜਾ?
ਮਹਾਰਾਜ ਅਸੀਂ ਨਾ ਗੁਟਕਾ ਸਾਹਿਬ ਤੋਂ ਬਹੁਤ ਜ਼ਿਆਦਾ ਮਿੱਟੀ ਲਾਹੀ ਆ।
ਮਹਾਰਾਜ ਸਰੂਪ ਦਾ ਤਾਂ ਖੈਰ ਰਮਾਲਾ ਸਾਫ਼ ਸੀ, ਮੈਂ ਉਹੀ ਕਹਾਂ ਵੀ ਮਹਾਰਾਜ ਸਰੂਪ ਦਾ ਰਮਾਲਾ ਨਹੀਂ ਸੀ ਸਾਫ਼, ਪਰ ਲੇਕਿਨ 6-6 ਮਹੀਨੇ ਜਿਹੜੇ ਅੰਗ ਤੇ ਨਾ ਉਹ ਅੰਗਾਂ ਦੇ ਉੱਤੇ ਜ਼ਰੂਰ ਕਰਦਾ ਸੀ ਵੀ 6-6 ਮਹੀਨੇ ਪ੍ਰਕਾਸ਼ ਨਹੀਂ ਕਰਦੇ, ਤੇ ਜੇ ਪ੍ਰਕਾਸ਼ ਹੋ ਜਾਂਦਾ ਸੀ ਉਹ ਇੱਕ ਵਾਰ ਤਾਂ 6-6 ਮਹੀਨੇ ਸੁੱਖ ਆਸਣ ਨਹੀਂ ਹੁੰਦਾ ਸੀ। ਤੇ ਕਈ ਵਾਰ ਤਾਂ 2-2 3-3 ਮਹੀਨੇ ਇਹਦਾ ਕਮਰੇ ਦਾ ਮਤਲਬ ਗੇਟ ਵੀ ਨਹੀਂ ਖੋਲਦੇ ਤੇ ਤਾਲਾ ਲਾ ਕੇ ਰੱਖਦੇ, ਤੇ ਕੋਈ ਗਰਮ ਅੰਦਰ ਕੋਈ ਪੱਖਾ ਨਹੀਂ, ਕੋਈ ਕਿਸੇ ਤਰ੍ਹਾਂ ਦੀ ਏਸੀ ਨਹੀਂ। ਇਹਨਾਂ ਦੇ ਸਾਰਿਆਂ ਦੇ ਆਪਦੇ ਕਮਰਿਆਂ 'ਚ ਏਸੀ ਵੀ ਲੱਗੇ ਹੋਏ ਤੇ ਸਾਰਾ ਕੁਝ ਸੀ, ਲੇਕਿਨ ਮਹਾਰਾਜ ਦੇ ਕਮਰੇ 'ਚ ਇਹਨਾਂ ਤੋਂ ਪੱਖਾ ਵੀ ਨਹੀਂ ਸਰਿਆ ਜੀ।
ਫਿਰ ਇਹ ਕੀ ਕੁਝ ਕਾਰਵਾਈ ਦੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਪੁਲਿਸ ਨੇ ਪੂਰਾ ਸਾਥ ਦਿੱਤਾ ਜੀ, ਐਜੀਪੀਸੀ ਨੇ ਵੀ ਫੁੱਲ ਸਾਥ ਦਿੱਤਾ ਜੀ।
ਐਸਜੀਪੀਸੀ
ਇਹਨਾਂ ਦੀ ਐਜੀਪੀਸੀ ਵਾਲਿਆਂ ਨੂੰ ਬੇਨਤੀ ਕਰਕੇ ਤੇ ਪੁਲਿਸ ਦੀ ਹੈਲਪ ਦੇ ਨਾਲ ਸਾਰਾ ਇਹ ਕਾਰਜ ਹੋਇਆ। ਐਸਐਸਓ ਸਾਹਿਬ ਨੇ ਬਹੁਤ ਸਾਡਾ ਸਾਥ ਦਿੱਤਾ ਜੀ।
ਕਿਸ ਤਰੀਕੇ ਦੀ ਮੰਗ ਰੱਖਦੇ ਹੋ, ਕਿਉਂਕਿ ਇਹ ਅਕਸਰ ਅਜਿਹੇ ਬੁਰੇ ਮਾਮਲੇ ਆਉਂਦੇ ਨੇ ਸਾਹਮਣੇ, ਤੇ ਕਿਸ ਤਰੀਕੇ ਨਾਲ ਵੇਖਦੇ ਹੋ ਕਿ ਇਸ ਦਾ ਕਿਸ ਤਰੀਕੇ ਦੇ ਨਾਲ ਧਿਆਨ ਰੱਖਣਾ ਚਾਹੀਦਾ ਸੀ?
ਹਾਂਜੀ, ਸਾਰੇ ਪਿੰਡਾਂ 'ਚੋਂ ਸ਼ਹਿਰਾਂ 'ਚੋਂ ਬੇਨਤੀ ਹੈ ਵੀ ਸਾਰੇ ਆਪਦੇ ਆਪਦੇ ਪਿੰਡਾਂ ਸ਼ਹਿਰਾਂ 'ਚ ਗੌਰ ਰੱਖੋ, ਜਿੱਥੇ ਕਿਤੇ ਵੀ ਨਿਰਾਦਰ ਹੋ ਰਿਹਾ ਰੋਕੋ। ਅਗਰ ਤੁਸੀਂ ਨਹੀਂ ਰੋਕ ਸਕਦੇ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰੋ। ਸਾਡਾ ਕੰਟੈਕਟ ਨੰਬਰ ਹੈਗਾ ਜੀ 9653700602। ਫੁੱਲ ਸਹਿਯੋਗ ਦੇਵਾਂਗੇ ਜੀ ਅਸੀਂ ਵੀ, ਮਤਲਬ ਗੱਲ ਮਹਾਰਾਜ ਦੇ ਸਤਿਕਾਰ ਦੀ ਹੈ ਜੀ, ਹੋਰ ਕੁਝ ਨਹੀਂ। ਸਾਨੂੰ ਕਈ ਦਿਨਾਂ ਤੋਂ ਖਬਰ ਆਈ ਸੀ ਜੀ ਇਹਨਾਂ ਦੀ ਵੀ ਇਹ ਘਰੇ ਇਹਨਾਂ ਨੇ ਮਹਾਰਾਜ ਪ੍ਰਕਾਸ਼ ਕੀਤਾ ਹੋਇਆ ਤੇ 6-6 ਮਹੀਨੇ ਮਹਾਰਾਜ ਪ੍ਰਕਾਸ਼ ਰਹਿੰਦੇ ਨੇ, 6-6 ਮਹੀਨੇ ਮਹਾਰਾਜ ਸੁੱਖ ਆਸਣ ਨਹੀਂ ਹੁੰਦਾ ਹੈਗਾ। ਜੇ ਸੁੱਖ ਆਸਣ ਹੋ ਜੇ ਤਾਂ ਪ੍ਰਕਾਸ਼ ਨਹੀਂ ਹੁੰਦਾ। ਤੇ ਨਾ ਇਹਨਾਂ ਕੋਲੇ ਸੁੱਖ ਆਸਣ ਵਾਸਤੇ ਕੋਈ ਪੀੜਾ ਸਾਹਿਬ ਆ, ਤੇ ਇਹਨਾਂ ਦੇ ਕਿਰਾਏ ਦੇ ਉੱਤੇ ਪ੍ਰਵਾਸੀ ਰਹਿੰਦੇ ਨੇ, ਜਿਹੜਾ ਬੀੜੀ ਤਮਾਕੂ ਸ਼ਰਾਬ ਸਾਰਾ ਕੁਝ ਚੱਲ ਰਿਹਾ ਜੀ। ਇਹ ਮਾਤਾ ਦਾ ਬੇਟਾ ਵੀ ਹੈ ਇੱਕ, ਉਹ ਵੀ ਮਤਲਬ ਨਸ਼ੇ ਦਾ ਵੀ ਕਾਰੋਬਾਰ ਕਰਦਾ ਉਹ ਮਾੜਾ ਮੋਟਾ, ਮਹਾਰਾਜ ਦੀ ਆੜ ਦੇ ਨਾਲ ਮਤਲਬ ਇਹ ਸਾਰਾ ਕੁਝ ਹੋ ਰਿਹਾ ਜੀ। ਇਸ ਕਰਕੇ ਅਸੀਂ ਉੱਥੋਂ ਮਹਾਰਾਜ ਸਰੂਪ ਲੈਣ ਵਾਸਤੇ ਪਰਸੋਂ ਐਜੀਪੀਸੀ ਵਾਲੇ ਨਾਲ ਸ਼ਨੀਵਾਰ ਨੂੰ ਗਏ ਤੇ ਉਹ ਸਾਡੇ ਮਤਲਬ ਪਿੱਛੇ ਪੈ ਗਈ ਮਾਤਾ, ਤੇਲ ਡੋਲਣ ਲੱਗ ਗਈ ਉੱਤੇ ਵੀ ਮੈਂ ਮਰ ਜਾਣਾਗਾ, ਤੁਸੀਂ ਇਹ ਮਹਾਰਾਜ ਲੈ ਗਏ ਘਰੋਂ। ਤੇ ਉਹ ਸਾਡਾ ਮਸਲਾ 2-3 ਦਿਨਾਂ ਤੋਂ ਇਹ ਉਲਝ ਰਿਹਾ ਸੀ। ਅੱਜ ਮਹਾਰਾਜ ਦੀ ਕਿਰਪਾ ਨਾਲ ਇਹ ਫਤਿਹ ਹੋ ਗਿਆ। ਅੱਜ ਉੱਥੋਂ ਮਹਾਰਾਜ ਸਰੂਪ ਲਿਆਂਦਾ ਐਜੀਪੀਸੀ ਵਾਲਿਆਂ ਦੀ ਹਾਜ਼ਰੀ 'ਚ, ਪੁਲਿਸ ਦੀ ਹਾਜ਼ਰੀ 'ਚ ਇਹ ਕਾਰਜ ਫਤਿਹ ਹੋਇਆ ਜੀ।
ਇਹ ਕੀ ਕਾਰਨ ਕੀ ਕਰਦੇ ਸੀਗੇ? ਇਹ ਸਾਥ ਸੰਤੋਖ ਜਿਹੜਾ ਉਹ ਚੰਗੀ ਤਰੀਕੇ ਨਾਲ ਵੀ ਕਰ ਰਹੇ ਸੀਗੇ ਜਿਹੜਾ?
ਮਹਾਰਾਜ ਅਸੀਂ ਨਾ ਗੁਟਕਾ ਸਾਹਿਬ ਤੋਂ ਬਹੁਤ ਜ਼ਿਆਦਾ ਮਿੱਟੀ ਲਾਹੀ ਆ। ਮਹਾਰਾਜ ਸਰੂਪ ਦਾ ਤਾਂ ਖੈਰ ਰਮਾਲਾ ਸਾਫ਼ ਸੀ, ਮੈਂ ਉਹੀ ਕਹਾਂ ਵੀ ਮਹਾਰਾਜ ਸਰੂਪ ਦਾ ਰਮਾਲਾ ਨਹੀਂ ਸੀ ਸਾਫ਼, ਪਰ ਲੇਕਿਨ 6-6 ਮਹੀਨੇ ਜਿਹੜੇ ਅੰਗ ਤੇ ਨਾ ਉਹ ਅੰਗਾਂ ਦੇ ਉੱਤੇ ਜ਼ਰੂਰ ਕਰਦਾ ਸੀ ਵੀ 6-6 ਮਹੀਨੇ ਪ੍ਰਕਾਸ਼ ਨਹੀਂ ਕਰਦੇ, ਤੇ ਜੇ ਪ੍ਰਕਾਸ਼ ਹੋ ਜਾਂਦਾ ਸੀ ਉਹ ਇੱਕ ਵਾਰ ਤਾਂ 6-6 ਮਹੀਨੇ ਸੁੱਖ ਆਸਣ ਨਹੀਂ ਹੁੰਦਾ ਸੀ। ਤੇ ਕਈ ਵਾਰ ਤਾਂ 2-2 3-3 ਮਹੀਨੇ ਇਹਦਾ ਕਮਰੇ ਦਾ ਮਤਲਬ ਗੇਟ ਵੀ ਨਹੀਂ ਖੋਲਦੇ ਤੇ ਤਾਲਾ ਲਾ ਕੇ ਰੱਖਦੇ, ਤੇ ਕੋਈ ਗਰਮ ਅੰਦਰ ਕੋਈ ਪੱਖਾ ਨਹੀਂ, ਕੋਈ ਕਿਸੇ ਤਰ੍ਹਾਂ ਦੀ ਏਸੀ ਨਹੀਂ। ਇਹਨਾਂ ਦੇ ਸਾਰਿਆਂ ਦੇ ਆਪਦੇ ਕਮਰਿਆਂ 'ਚ ਏਸੀ ਵੀ ਲੱਗੇ ਹੋਏ ਤੇ ਸਾਰਾ ਕੁਝ ਸੀ, ਲੇਕਿਨ ਮਹਾਰਾਜ ਦੇ ਕਮਰੇ 'ਚ ਇਹਨਾਂ ਤੋਂ ਪੱਖਾ ਵੀ ਨਹੀਂ ਸਰਿਆ ਜੀ।
ਫਿਰ ਇਹ ਕੀ ਕੁਝ ਕਾਰਵਾਈ ਦੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਪੁਲਿਸ ਨੇ ਪੂਰਾ ਸਾਥ ਦਿੱਤਾ ਜੀ, ਐਜੀਪੀਸੀ ਨੇ ਵੀ ਫੁੱਲ ਸਾਥ ਦਿੱਤਾ ਜੀ।
ਐਸਜੀਪੀਸੀ
ਇਹਨਾਂ ਦੀ ਐਜੀਪੀਸੀ ਵਾਲਿਆਂ ਨੂੰ ਬੇਨਤੀ ਕਰਕੇ ਤੇ ਪੁਲਿਸ ਦੀ ਹੈਲਪ ਦੇ ਨਾਲ ਸਾਰਾ ਇਹ ਕਾਰਜ ਹੋਇਆ। ਐਸਐਸਓ ਸਾਹਿਬ ਨੇ ਬਹੁਤ ਸਾਡਾ ਸਾਥ ਦਿੱਤਾ ਜੀ।
ਕਿਸ ਤਰੀਕੇ ਦੀ ਮੰਗ ਰੱਖਦੇ ਹੋ, ਕਿਉਂਕਿ ਇਹ ਅਕਸਰ ਅਜਿਹੇ ਬੁਰੇ ਮਾਮਲੇ ਆਉਂਦੇ ਨੇ ਸਾਹਮਣੇ, ਤੇ ਕਿਸ ਤਰੀਕੇ ਨਾਲ ਵੇਖਦੇ ਹੋ ਕਿ ਇਸ ਦਾ ਕਿਸ ਤਰੀਕੇ ਦੇ ਨਾਲ ਧਿਆਨ ਰੱਖਣਾ ਚਾਹੀਦਾ ਸੀ?
ਹਾਂਜੀ, ਸਾਰੇ ਪਿੰਡਾਂ 'ਚੋਂ ਸ਼ਹਿਰਾਂ 'ਚੋਂ ਬੇਨਤੀ ਹੈ ਵੀ ਸਾਰੇ ਆਪਦੇ ਆਪਦੇ ਪਿੰਡਾਂ ਸ਼ਹਿਰਾਂ 'ਚ ਗੌਰ ਰੱਖੋ, ਜਿੱਥੇ ਕਿਤੇ ਵੀ ਨਿਰਾਦਰ ਹੋ ਰਿਹਾ ਰੋਕੋ। ਅਗਰ ਤੁਸੀਂ ਨਹੀਂ ਰੋਕ ਸਕਦੇ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰੋ।
ਸਾਡਾ ਕੰਟੈਕਟ ਨੰਬਰ ਹੈਗਾ ਜੀ 9653700602। ਫੁੱਲ ਸਹਿਯੋਗ ਦੇਵਾਂਗੇ ਜੀ ਅਸੀਂ ਵੀ, ਮਤਲਬ ਗੱਲ ਮਹਾਰਾਜ ਦੇ ਸਤਿਕਾਰ ਦੀ ਹੈ ਜੀ, ਹੋਰ ਕੁਝ ਨਹੀਂ। ਸਾਨੂੰ ਕਈ ਦਿਨਾਂ ਤੋਂ ਖਬਰ ਆਈ ਤੀ ਜੀ ਇਹਨਾਂ ਦੀ ਵੀ ਇਹ ਘਰੇ ਇਹਨਾਂ ਨੇ ਮਹਾਰਾਜ ਪ੍ਰਕਾਸ਼ ਕੀਤਾ ਹੋਇਆ ਤੇ 6-6 ਮਹੀਨੇ ਮਹਾਰਾਜ ਪ੍ਰਕਾਸ਼ ਰਹਿੰਦੇ ਨੇ, 6-6 ਮਹੀਨੇ ਮਹਾਰਾਜ ਸੁੱਖ ਆਸਣ ਨਹੀਂ ਹੁੰਦਾ ਹੈਗਾ। ਜੇ ਸੁੱਖ ਆਸਣ ਹੋ ਜੇ ਤਾਂ ਪ੍ਰਕਾਸ਼ ਨਹੀਂ ਹੁੰਦਾ। ਤੇ ਨਾ ਇਹਨਾਂ ਕੋਲੇ ਸੁੱਖ ਆਸਣ ਵਾਸਤੇ ਕੋਈ ਪੀੜਾ ਸਾਹਿਬ ਆ, ਤੇ ਇਹਨਾਂ ਦੇ ਕਿਰਾਏ ਦੇ ਉੱਤੇ ਪ੍ਰਵਾਸੀ ਰਹਿੰਦੇ ਨੇ, ਜਿਹੜਾ ਬੀੜੀ, ਤਮਾਕੂ, ਸ਼ਰਾਬ ਸਾਰਾ ਕੁਝ ਚੱਲ ਰਿਹਾ ਜੀ। ਇਹ ਮਾਤਾ ਦਾ ਬੇਟਾ ਵੀ ਹੈ ਇੱਕ, ਉਹ ਵੀ ਮਤਲਬ ਨਸ਼ੇ ਦਾ ਵੀ ਕਾਰੋਬਾਰ ਕਰਦਾ ਉਹ ਮਾੜਾ ਮੋਟਾ, ਮਹਾਰਾਜ ਦੀ ਆੜ ਦੇ ਨਾਲ ਮਤਲਬ ਇਹ ਸਾਰਾ ਕੁਝ ਹੋ ਰਿਹਾ ਜੀ। ਇਸ ਕਰਕੇ ਅਸੀਂ ਉੱਥੋਂ ਮਹਾਰਾਜ ਸਰੂਪ ਲੈਣ ਵਾਸਤੇ ਪਰਸੋਂ SGPC ਵਾਲੇ ਨਾਲ ਸ਼ਨੀਵਾਰ ਨੂੰ ਗਏ ਤੇ ਉਹ ਸਾਡੇ ਮਤਲਬ ਪਿੱਛੇ ਪੈ ਗਈ ਮਾਤਾ, ਤੇਲ ਡੋਲਣ ਲੱਗ ਗਈ ਉੱਤੇ ਵੀ ਮੈਂ ਮਰ ਜਾਣਾਗਾ, ਤੁਸੀਂ ਇਹ ਮਹਾਰਾਜ ਲੈ ਗਏ ਘਰੋਂ। ਤੇ ਉਹ ਸਾਡਾ ਮਸਲਾ 2-3 ਦਿਨਾਂ ਤੋਂ ਇਹ ਉਲਝ ਰਿਹਾ ਸੀ। ਅੱਜ ਮਹਾਰਾਜ ਦੀ ਕਿਰਪਾ ਨਾਲ ਇਹ ਫਤਿਹ ਹੋ ਗਿਆ। ਅੱਜ ਉੱਥੋਂ ਮਹਾਰਾਜ ਸਰੂਪ ਲਿਆਂਦਾ, SGPC ਵਾਲਿਆਂ ਦੀ ਹਾਜ਼ਰੀ 'ਚ, ਪੁਲਿਸ ਦੀ ਹਾਜ਼ਰੀ 'ਚ ਇਹ ਕਾਰਜ ਫਤਿਹ ਹੋਇਆ ਜੀ।
ਇਹ ਕੀ ਕਾਰਨ ਕੀ ਕਰਦੇ ਸੀਗੇ? ਇਹ ਸਾਥ ਸੰਤੋਖ ਜਿਹੜਾ ਉਹ ਚੰਗੀ ਤਰੀਕੇ ਨਾਲ ਵੀ ਕਰ ਰਹੇ ਸੀਗੇ ਜਿਹੜਾ?
ਮਹਾਰਾਜ, ਅਸੀਂ ਨਾ ਗੁਟਕਾ ਸਾਹਿਬ ਤੋਂ ਬਹੁਤ ਜ਼ਿਆਦਾ ਮਿੱਟੀ ਲਾਹੀ ਆ। ਮਹਾਰਾਜ ਸਰੂਪ ਦਾ ਤਾਂ ਖੈਰ ਰਮਾਲਾ ਸਾਫ਼ ਸੀ, ਮੈਂ ਉਹੀ ਕਹਾਂ ਵੀ ਮਹਾਰਾਜ ਸਰੂਪ ਦਾ ਰਮਾਲਾ ਨਹੀਂ ਸੀ ਸਾਫ਼, ਪਰ ਲੇਕਿਨ 6-6 ਮਹੀਨੇ ਜਿਹੜੇ ਅੰਗ ਤੇ ਨਾ ਉਹ ਅੰਗਾਂ ਦੇ ਉੱਤੇ ਜ਼ਰੂਰ ਕਰਦਾ ਸੀ ਵੀ 6-6 ਮਹੀਨੇ ਪ੍ਰਕਾਸ਼ ਨਹੀਂ ਕਰਦੇ, ਤੇ ਜੇ ਪ੍ਰਕਾਸ਼ ਹੋ ਜਾਂਦਾ ਸੀ ਉਹ ਇੱਕ ਵਾਰ ਤਾਂ 6-6 ਮਹੀਨੇ ਸੁੱਖ ਆਸਣ ਨਹੀਂ ਹੁੰਦਾ ਸੀ। ਤੇ ਕਈ ਵਾਰ ਤਾਂ 2-2 3-3 ਮਹੀਨੇ ਇਹਦਾ ਕਮਰੇ ਦਾ ਮਤਲਬ ਗੇਟ ਵੀ ਨਹੀਂ ਖੋਲਦੇ ਤੇ ਤਾਲਾ ਲਾ ਕੇ ਰੱਖਦੇ, ਤੇ ਕੋਈ ਗੱਲ ਅੰਦਰ ਕੋਈ ਪੱਖਾ ਨਹੀਂ, ਕੋਈ ਕਿਸੇ ਤਰ੍ਹਾਂ ਦੀ ਏਸੀ ਨਹੀਂ। ਇਹਨਾਂ ਸਾਰਿਆਂ ਦੇ ਆਪਦੇ ਕਮਰਿਆਂ 'ਚ ਏਸੀ ਵੀ ਲੱਗੇ ਹੋਏ ਤੇ ਸਾਰਾ ਕੁਝ ਸੀ, ਲੇਕਿਨ ਮਹਾਰਾਜ ਦੇ ਕਮਰੇ 'ਚ ਇਹਨਾਂ ਤੋਂ ਪੱਖਾ ਵੀ ਨਹੀਂ ਸਰਿਆ ਜੀ।
ਫਿਰ ਇਹ ਕੀ ਕੁਝ ਕਾਰਵਾਈ ਦੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਪੁਲਿਸ ਨੇ ਪੂਰਾ ਸਾਥ ਦਿੱਤਾ ਜੀ, SGPC ਨੇ ਵੀ ਫੁੱਲ ਸਾਥ ਦਿੱਤਾ ਜੀ।
SGPC
ਇਹਨਾਂ ਦੀ SGPC ਵਾਲਿਆਂ ਨੂੰ ਬੇਨਤੀ ਕਰਕੇ ਤੇ ਪੁਲਿਸ ਦੀ ਹੈਲਪ ਦੇ ਨਾਲ ਸਾਰਾ ਇਹ ਕਾਰਜ ਹੋਇਆ। SSO ਸਾਹਿਬ ਨੇ ਬਹੁਤ ਸਾਡਾ ਸਾਥ ਦਿੱਤਾ ਜੀ।
ਕਿਸ ਤਰੀਕੇ ਦੀ ਮੰਗ ਰੱਖਦੇ ਹੋ, ਕਿਉਂਕਿ ਇਹ ਅਕਸਰ ਅਜਿਹੇ ਬੁਰੇ ਮਾਮਲੇ ਆਉਂਦੇ ਨੇ ਸਾਹਮਣੇ, ਤੇ ਕਿਸ ਤਰੀਕੇ ਨਾਲ ਵੇਖਦੇ ਹੋ ਕਿ ਇਸ ਦਾ ਕਿਸ ਤਰੀਕੇ ਦੇ ਨਾਲ ਧਿਆਨ ਰੱਖਣਾ ਚਾਹੀਦਾ ਸੀ?
ਹਾਂਜੀ, ਸਾਰੇ ਪਿੰਡਾਂ 'ਚੋਂ, ਸ਼ਹਿਰਾਂ 'ਚੋਂ ਬੇਨਤੀ ਹੈ ਵੀ ਸਾਰੇ ਆਪਦੇ ਆਪਦੇ ਪਿੰਡਾਂ ਸ਼ਹਿਰਾਂ 'ਚ ਗੌਰ ਰੱਖੋ, ਜਿੱਥੇ ਕਿਤੇ ਵੀ ਨਿਰਾਦਰ ਹੋ ਰਿਹਾ ਰੋਕੋ। ਅਗਰ ਤੁਸੀਂ ਨਹੀਂ ਰੋਕ ਸਕਦੇ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰੋ। ਸਾਡਾ ਕੰਟੈਕਟ ਨੰਬਰ ਹੈਗਾ ਜੀ 9653700602।
ਬਸ ਫਾਈਨਲ ਤੇ
ਫੁੱਲ ਸਹਿਯੋਗ ਦੇਵਾਂਗੇ ਜੀ ਅਸੀਂ ਵੀ, ਮਤਲਬ ਗੱਲ ਮਹਾਰਾਜ ਦੇ ਸਤਿਕਾਰ ਦੀ ਹੈ ਜੀ, ਹੋਰ ਕੁਝ ਨਹੀਂ। ਸਾਨੂੰ ਕਈ ਦਿਨਾਂ ਤੋਂ ਖਬਰ ਆਈ ਤੀ ਜੀ ਇਹਨਾਂ ਦੀ ਵੀ ਇਹ ਘਰੇ ਇਹਨਾਂ ਨੇ ਮਹਾਰਾਜ ਪ੍ਰਕਾਸ਼ ਕੀਤਾ ਹੋਇਆ ਤੇ 6-6 ਮਹੀਨੇ ਮਹਾਰਾਜ ਪ੍ਰਕਾਸ਼ ਰਹਿੰਦੇ ਨੇ, 6-6 ਮਹੀਨੇ ਮਹਾਰਾਜ ਸੁੱਖ ਆਸਣ ਨਹੀਂ ਹੁੰਦਾ ਹੈਗਾ। ਜੇ ਸੁੱਖ ਆਸਣ ਹੋ ਜੇ ਤਾਂ ਪ੍ਰਕਾਸ਼ ਨਹੀਂ ਹੁੰਦਾ। ਤੇ ਨਾ ਇਹਨਾਂ ਕੋਲੇ ਸੁੱਖ ਆਸਣ ਵਾਸਤੇ ਕੋਈ ਪੀੜਾ ਸਾਹਿਬ ਆ, ਤੇ ਇਹਨਾਂ ਦੇ ਕਿਰਾਏ ਦੇ ਉੱਤੇ ਪ੍ਰਵਾਸੀ ਰਹਿੰਦੇ ਨੇ, ਜਿਹੜਾ ਬੀੜੀ, ਤਮਾਕੂ, ਸ਼ਰਾਬ ਸਾਰਾ ਕੁਝ ਚੱਲ ਰਿਹਾ ਜੀ। ਇਹ ਮਾਤਾ ਦਾ ਬੇਟਾ ਵੀ ਹੈ ਇੱਕ, ਉਹ ਵੀ ਮਤਲਬ ਨਸ਼ੇ ਦਾ ਵੀ ਕਾਰੋਬਾਰ ਕਰਦਾ ਉਹ ਮਾੜਾ ਮੋਟਾ, ਮਹਾਰਾਜ ਦੀ ਆੜ ਦੇ ਨਾਲ ਮਤਲਬ ਇਹ ਸਾਰਾ ਕੁਝ ਹੋ ਰਿਹਾ ਜੀ। ਇਸ ਕਰਕੇ ਅਸੀਂ ਉੱਥੋਂ ਮਹਾਰਾਜ ਸਰੂਪ ਲੈਣ ਵਾਸਤੇ ਪਰਸੋਂ SGPC ਵਾਲੇ ਨਾਲ ਸ਼ਨੀਵਾਰ ਨੂੰ ਗਏ ਤੇ ਉਹ ਸਾਡੇ ਮਤਲਬ ਪਿੱਛੇ ਪੈ ਗਈ ਮਾਤਾ, ਤੇਲ ਡੋਲਣ ਲੱਗ ਗਈ ਉੱਤੇ ਵੀ ਮੈਂ ਮਰ ਜਾਣਾਗਾ, ਤੁਸੀਂ ਇਹ ਮਹਾਰਾਜ ਲੈ ਗਏ ਘਰੋਂ।
ਸਾਹਿਬ ਲਾ ਲਿਓ ਜਾਂ ਫਿਰ ਦਰਬਾਰ
ਤੇ ਉਹ ਸਾਡਾ ਮਸਲਾ 2-3 ਦਿਨਾਂ ਤੋਂ ਇਹ ਉਲਝ ਰਿਹਾ ਸੀ।
ਗੁਰੂ ਨਾਨਕ ਤੋਂ ਲਾ ਲਿਓ, ਦਰਬਾਰ ਸਾਹਿਬ
ਅੱਜ ਮਹਾਰਾਜ ਦੀ ਕਿਰਪਾ ਨਾਲ ਇਹ ਫਤਿਹ ਹੋ ਗਿਆ। ਅੱਜ ਉੱਥੋਂ ਮਹਾਰਾਜ ਸਰੂਪ ਲਿਆਂਦਾ, SGPC ਵਾਲਿਆਂ ਦੀ ਹਾਜ਼ਰੀ 'ਚ, ਪੁਲਿਸ ਦੀ ਹਾਜ਼ਰੀ 'ਚ ਇਹ ਕਾਰਜ ਫਤਿਹ ਹੋਇਆ ਜੀ।
ਐਕਸਰਾ ਆ ਇੱਥੇ ਟੋਲ ਤੇ ਮੈਂ ਪਾਇਆ ਨਾ, ਇਹ ਅਲੱਗ ਹੈ।
ਇਹ ਕੀ ਕਾਰਨ ਕੀ ਕਰਦੇ ਸੀਗੇ ਇਹ ਸਾਥ ਸੰਤੋਖ ਜਿਹੜਾ ਉਹ ਚੰਗੀ ਤਰੀਕੇ ਨਾਲ ਵੀ ਕਰ ਰਹੇ ਸੀਗੇ ਜਿਹੜਾ?
ਮਹਾਰਾਜ, ਅਸੀਂ ਨਾ ਗੁਟਕਾ ਸਾਹਿਬ ਤੋਂ ਬਹੁਤ ਜ਼ਿਆਦਾ ਮਿੱਟੀ ਲਾਹੀ ਆ। ਮਹਾਰਾਜ ਸਰੂਪ ਦਾ ਤਾਂ ਖੈਰ ਰਮਾਲਾ ਸਾਫ਼ ਸੀ, ਮੈਂ ਉਹੀ ਕਹਾਂ ਵੀ ਮਹਾਰਾਜ ਸਰੂਪ ਦਾ ਰਮਾਲਾ ਨਹੀਂ ਸੀ ਸਾਫ਼, ਪਰ ਲੇਕਿਨ 6-6 ਮਹੀਨੇ ਜਿਹੜੇ ਅੰਗ ਤੇ ਨਾ ਉਹ ਅੰਗਾਂ ਦੇ ਉੱਤੇ ਜ਼ਰੂਰ ਕਰਦਾ ਸੀ ਵੀ 6-6 ਮਹੀਨੇ ਪ੍ਰਕਾਸ਼ ਨਹੀਂ ਕਰਦੇ, ਤੇ ਜੇ ਪ੍ਰਕਾਸ਼ ਹੋ ਜਾਂਦਾ ਸੀ ਉਹ ਇੱਕ ਵਾਰ ਤਾਂ 6-6 ਮਹੀਨੇ ਸੁੱਖ ਆਸਣ ਨਹੀਂ ਹੁੰਦਾ ਸੀ। ਤੇ ਕਈ ਵਾਰ ਤਾਂ 2-2 3-3 ਮਹੀਨੇ ਇਹਦਾ ਕਮਰੇ ਦਾ ਮਤਲਬ ਗੇਟ ਵੀ ਨਹੀਂ ਖੋਲਦੇ ਤੇ ਤਾਲਾ ਲਾ ਕੇ ਰੱਖਦੇ, ਤੇ ਕੋਈ ਗਰਮ ਅੰਦਰ ਕੋਈ ਪੱਖਾ ਨਹੀਂ, ਕੋਈ ਕਿਸੇ ਤਰ੍ਹਾਂ ਦੀ ਏਸੀ ਨਹੀਂ। ਇਹਨਾਂ ਸਾਰਿਆਂ ਦੇ ਆਪਦੇ ਕਮਰਿਆਂ 'ਚ ਏਸੀ ਵੀ ਲੱਗੇ ਹੋਏ ਤੇ ਸਾਰਾ ਕੁਝ ਸੀ, ਲੇਕਿਨ ਮਹਾਰਾਜ ਦੇ ਕਮਰੇ 'ਚ ਇਹਨਾਂ ਤੋਂ ਪੱਖਾ ਵੀ ਨਹੀਂ ਸਰਿਆ ਜੀ।
ਫਿਰ ਇਹ ਕੀ ਕੁਝ ਕਾਰਵਾਈ ਦੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਪੁਲਿਸ ਨੇ ਪੂਰਾ ਸਾਥ ਦਿੱਤਾ ਜੀ, ਐਸਜੀਪੀਸੀ ਨੇ ਵੀ ਫੁੱਲ ਸਾਥ ਦਿੱਤਾ ਜੀ।
ਐਸਜੀਪੀਸੀ
ਇਹਨਾਂ ਦੀ ਐਸਜੀਪੀਸੀ ਵਾਲਿਆਂ ਨੂੰ ਬੇਨਤੀ ਕਰਕੇ ਤੇ ਪੁਲਿਸ ਦੀ ਹੈਲਪ ਦੇ ਨਾਲ ਸਾਰਾ ਇਹ ਕਾਰਜ ਹੋਇਆ। ਐਸਐਸਓ ਸਾਹਿਬ ਨੇ ਬਹੁਤ ਸਾਡਾ ਸਾਥ ਦਿੱਤਾ ਜੀ।
ਕਿਸ ਤਰੀਕੇ ਦੀ ਮੰਗ ਰੱਖਦੇ ਹੋ, ਕਿਉਂਕਿ ਇਹ ਅਕਸਰ ਅਜਿਹੇ ਪੂਰੇ ਮਾਮਲੇ ਆਉਂਦੇ ਨੇ ਸਾਹਮਣੇ, ਤੇ ਕਿਸ ਤਰੀਕੇ ਨਾਲ ਵੇਖਦੇ ਹੋ ਕਿ ਇਸ ਦਾ ਕਿਸ ਤਰੀਕੇ ਦੇ ਨਾਲ ਧਿਆਨ ਰੱਖਣਾ ਚਾਹੀਦਾ ਸੀ?
ਹਾਂਜੀ, ਸਾਰੇ ਪਿੰਡਾਂ 'ਚੋਂ ਸ਼ਹਿਰਾਂ 'ਚੋਂ ਬੇਨਤੀ ਹੈ ਵੀ ਸਾਰੇ ਆਪਦੇ ਆਪਦੇ ਪਿੰਡਾਂ ਸ਼ਹਿਰਾਂ 'ਚ ਗੌਰ ਰੱਖੋ, ਜਿੱਥੇ ਕਿਤੇ ਵੀ ਨਿਰਾਦਰ ਹੋ ਰਿਹਾ ਰੋਕੋ। ਅਗਰ ਤੁਸੀਂ ਨਹੀਂ ਰੋਕ ਸਕਦੇ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰੋ। ਸਾਡਾ ਕੰਟੈਕਟ ਨੰਬਰ ਹੈਗਾ ਜੀ 9653700602। ਫੁੱਲ ਸਹਿਯੋਗ ਦੇਵਾਂਗੇ ਜੀ ਅਸੀਂ ਵੀ, ਮਤਲਬ ਗੱਲ ਮਹਾਰਾਜ ਦੇ ਸਤਿਕਾਰ ਦੀ ਹੈ ਜੀ, ਹੋਰ ਕੁਝ ਨਹੀਂ। ਸਾਨੂੰ ਕਈ ਦਿਨਾਂ ਤੋਂ ਖਬਰ ਆਈ ਸੀ ਜੀ ਇਹਨਾਂ ਦੀ ਵੀ ਇਹ ਘਰੇ ਇਹਨਾਂ ਨੇ ਮਹਾਰਾਜ ਪ੍ਰਕਾਸ਼ ਕੀਤਾ ਹੋਇਆ ਤੇ 6-6 ਮਹੀਨੇ ਮਹਾਰਾਜ ਪ੍ਰਕਾਸ਼ ਰਹਿੰਦੇ ਨੇ, 6-6 ਮਹੀਨੇ ਮਹਾਰਾਜ ਸੁੱਖ ਆਸਣ ਨਹੀਂ ਹੁੰਦਾ ਹੈਗਾ। ਜੇ ਸੁੱਖ ਆਸਣ ਹੋ ਜੇ ਤਾਂ ਪ੍ਰਕਾਸ਼ ਨਹੀਂ ਹੁੰਦਾ। ਤੇ ਨਾ ਇਹਨਾਂ ਕੋਲੇ ਸੁੱਖ ਆਸਣ ਵਾਸਤੇ ਕੋਈ ਪੀੜਾ ਸਾਹਿਬ ਆ, ਤੇ ਇਹਨਾਂ ਦੇ ਕਿਰਾਏ ਦੇ ਉੱਤੇ ਪ੍ਰਵਾਸੀ ਰਹਿੰਦੇ ਨੇ, ਜਿਹੜਾ ਬੀੜੀ ਤਮਾਕੂ ਸ਼ਰਾਬ ਸਾਰਾ ਕੁਝ ਚੱਲ ਰਿਹਾ ਜੀ। ਇਹ ਮਾਤਾ ਦਾ ਬੇਟਾ ਵੀ ਹੈ ਇੱਕ, ਉਹ ਵੀ ਮਤਲਬ ਨਸ਼ੇ ਦਾ ਵੀ ਕਾਰੋਬਾਰ ਕਰਦਾ ਉਹ ਮਾੜਾ ਮੋਟਾ, ਮਹਾਰਾਜ ਦੀ ਆੜ ਦੇ ਨਾਲ ਮਤਲਬ ਇਹ ਸਾਰਾ ਕੁਝ ਹੋ ਰਿਹਾ ਜੀ। ਇਸ ਕਰਕੇ ਅਸੀਂ ਉੱਥੋਂ ਮਹਾਰਾਜ ਸਰੂਪ ਲੈਣ ਵਾਸਤੇ ਪਰਸੋਂ ਐਸਜੀਪੀਸੀ ਵਾਲੇ ਨਾਲ ਸ਼ਨੀਵਾਰ ਨੂੰ ਗਏ ਤੇ ਉਹ ਸਾਡੇ ਮਤਲਬ ਪਿੱਛੇ ਪੈ ਗਈ ਮਾਤਾ, ਤੇਲ ਡੋਲਣ ਲੱਗ ਗਈ ਉੱਤੇ ਵੀ ਮੈਂ ਮਰ ਜਾਣਾਗਾ, ਤੁਸੀਂ ਇਹ ਮਹਾਰਾਜ ਲੈ ਗਏ ਘਰੋਂ। ਤੇ ਉਹ ਸਾਡਾ ਮਸਲਾ 2-3 ਦਿਨਾਂ ਤੋਂ ਇਹ ਉਲਝ ਰਿਹਾ ਸੀ। ਅੱਜ ਮਹਾਰਾਜ ਦੀ ਕਿਰਪਾ ਨਾਲ ਇਹ ਫਤਿਹ ਹੋ ਗਿਆ। ਅੱਜ ਉੱਥੋਂ ਮਹਾਰਾਜ ਸਰੂਪ ਲਿਆਂਦਾ, ਐਸਜੀਪੀਸੀ ਵਾਲਿਆਂ ਦੀ ਹਾਜ਼ਰੀ 'ਚ, ਪੁਲਿਸ ਦੀ ਹਾਜ਼ਰੀ 'ਚ ਇਹ ਕਾਰਜ ਫਤਿਹ ਹੋਇਆ ਜੀ।
ਇਹ ਕੀ ਕਾਰਨ ਕੀ ਕਰਦੇ ਸੀਗੇ ਇਹ ਸਾਥ ਸੰਤੋਖ ਜਿਹੜਾ ਉਹ ਚੰਗੀ ਤਰੀਕੇ ਨਾਲ ਵੀ ਕਰ ਰਹੇ ਸੀਗੇ ਜਿਹੜਾ?
ਮਹਾਰਾਜ, ਅਸੀਂ ਨਾ ਗੁਟਕਾ ਸਾਹਿਬ ਤੋਂ ਬਹੁਤ ਜ਼ਿਆਦਾ ਮਿੱਟੀ ਲਾਹੀ ਆ। ਮਹਾਰਾਜ ਸਰੂਪ ਦਾ ਤਾਂ ਖੈਰ ਰਮਾਲਾ ਸਾਫ਼ ਸੀ, ਮੈਂ ਉਹੀ ਕਹਾਂ ਵੀ ਮਹਾਰਾਜ ਸਰੂਪ ਦਾ ਰਮਾਲਾ ਨਹੀਂ ਸੀ ਸਾਫ਼, ਪਰ ਲੇਕਿਨ 6-6 ਮਹੀਨੇ ਜਿਹੜੇ ਅੰਗ ਤੇ ਨਾ ਉਹ ਅੰਗਾਂ ਦੇ ਉੱਤੇ ਜ਼ਰੂਰ ਕਰਦਾ ਸੀ ਵੀ 6-6 ਮਹੀਨੇ ਪ੍ਰਕਾਸ਼ ਨਹੀਂ ਕਰਦੇ, ਤੇ ਜੇ ਪ੍ਰਕਾਸ਼ ਹੋ ਜਾਂਦਾ ਸੀ ਉਹ ਇੱਕ ਵਾਰ ਤਾਂ 6-6 ਮਹੀਨੇ ਸੁੱਖ ਆਸਣ ਨਹੀਂ ਹੁੰਦਾ ਸੀ। ਤੇ ਕਈ ਵਾਰ ਤਾਂ 2-2 3-3 ਮਹੀਨੇ ਇਹਦਾ ਕਮਰੇ ਦਾ ਮਤਲਬ ਗੇਟ ਵੀ ਨਹੀਂ ਖੋਲਦੇ ਤੇ ਤਾਲਾ ਲਾ ਕੇ ਰੱਖਦੇ, ਤੇ ਕੋਈ ਗਰਮ ਅੰਦਰ ਕੋਈ ਪੱਖਾ ਨਹੀਂ, ਕੋਈ ਕਿਸੇ ਤਰ੍ਹਾਂ ਦੀ ਏਸੀ ਨਹੀਂ। ਇਹਨਾਂ ਸਾਰਿਆਂ ਦੇ ਆਪਦੇ ਕਮਰਿਆਂ 'ਚ ਏਸੀ ਵੀ ਲੱਗੇ ਹੋਏ ਤੇ ਸਾਰਾ ਕੁਝ ਸੀ, ਲੇਕਿਨ ਮਹਾਰਾਜ ਦੇ ਕਮਰੇ 'ਚ ਇਹਨਾਂ ਤੋਂ ਪੱਖਾ ਵੀ ਨਹੀਂ ਸਰਿਆ ਜੀ।
ਫਿਰ ਇਹ ਕੀ ਕੁਝ ਕਾਰਵਾਈ ਦੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਪੁਲਿਸ ਨੇ ਪੂਰਾ ਸਾਥ ਦਿੱਤਾ ਜੀ।
ਐਸਜੀਪੀਸੀ?
ਐਜੀਪੀਸੀ ਨੇ ਵੀ ਫੁੱਲ ਸਾਥ ਦਿੱਤਾ ਜੀ। ਇਹਨਾਂ ਦੀ ਐਜੀਪੀਸੀ ਵਾਲਿਆਂ ਨੂੰ ਬੇਨਤੀ ਕਰਕੇ ਤੇ ਪੁਲਿਸ ਦੀ ਹੈਲਪ ਦੇ ਨਾਲ ਸਾਰਾ ਇਹ ਕਾਰਜ ਹੋਇਆ। ਐਸਐਸਓ ਸਾਹਿਬ ਨੇ ਬਹੁਤ ਸਾਡਾ ਸਾਥ ਦਿੱਤਾ ਜੀ।
ਕਿਸ ਤਰੀਕੇ ਦੀ ਮੰਗ ਰੱਖਦੇ ਹੋ, ਕਿਉਂਕਿ ਇਹ ਅਕਸਰ ਅਜਿਹੇ ਬੁਰੇ ਮਾਮਲੇ ਆਉਂਦੇ ਨੇ ਸਾਹਮਣੇ, ਤੇ ਕਿਸ ਤਰੀਕੇ ਨਾਲ ਵੇਖਦੇ ਹੋ ਕਿ ਇਸ ਦਾ ਕਿਸ ਤਰੀਕੇ ਦੇ ਨਾਲ ਧਿਆਨ ਰੱਖਣਾ ਚਾਹੀਦਾ ਸੀ?
ਹਾਂਜੀ, ਸਾਰੇ ਪਿੰਡਾਂ 'ਚੋਂ, ਸ਼ਹਿਰਾਂ 'ਚੋਂ ਬੇਨਤੀ ਹੈ ਵੀ ਸਾਰੇ ਆਪਦੇ ਆਪਦੇ ਪਿੰਡਾਂ ਸ਼ਹਿਰਾਂ 'ਚ ਗੌਰ ਰੱਖੋ, ਜਿੱਥੇ ਕਿਤੇ ਵੀ ਨਰਾਦਰ ਹੋ ਰਿਹਾ ਰੋਕੋ।